ਪਾਰਟੀ ਦਾ ਬੜਾ ਧੰਨਵਾਦੀ ਹਾਂ, ਜੋ ਜੋ ਮੈਨੂੰ ਅਹੁਦੇ ਦਿੱਤੇ ਹੈ, ਮੈਂ ਉਹਨਾਂ ਦਾ ਪਾਰਟੀ ਦਾ ਧੰਨਵਾਦੀ ਹਾਂ ਔਰ ਮੈਂ ਕੋਸ਼ਿਸ਼ ਕਰ ਰਿਹਾ ਉਹਨਾਂ ਤੇ ਪੂਰਾ ਉਤਰਾਂ। ਜੇ ਮੈਨੂੰ ਚੇਅਰਮੈਨ ਐਗਰੀਕਲਚਰ ਦੀ ਸਟੈਂਡਿੰਗ ਕਮੇਟੀ ਦਾ ਪਾਰਲੀਮੈਂਟ ਦਾ ਬਣਾਇਆ ਗਿਆ ਹੈ, ਤਾਂ ਮੈਂ ਕਿਸਾਨਾਂ ਵਾਸਤੇ ਐਮਐਸਪੀ ਦੀ ਰਿਕਮੈਂਡੇਸ਼ਨ ਪਾਰਲੀਮੈਂਟ 'ਚ ਰੱਖੀ ਹੈ ਤੇ ਨਾਲ ਨਾਲ ਪਰਾਲੀ ਬਾਰੇ ਕਿਹਾ ਕਿ ਸੌ ਰੁਪਈਆ ਪ੍ਰਤੀ ਕੁਇੰਟਲ ਐਮਐਸਪੀ ਦੇ ਨਾਲ ਦੋ ਪਰਾਲੀ ਇਕੱਠਾ ਕਰਨ ਦਾ। ਇਸੇ ਤਰ੍ਹਾਂ ਐਨੀਮਲ ਹਸਬੈਂਡਰੀ 'ਚ ਬਹੁਤ ਸਾਰੀਆਂ ਰਿਕਮੈਂਡੇਸ਼ਨਾਂ ਕੀਤੀਆਂ। ਉੱਥੇ ਬੀਜੇਪੀ ਦੀ ਮੈਜੋਰਟੀ ਮੈਂਬਰ ਹੈ, ਟੋਟਲ ਤੀਹ ਮੈਂਬਰ ਹੈ, ਮੈਜੋਰਟੀ ਬੀਜੇਪੀ ਦੀ ਹੈ, ਲੇਕਿਨ ਫੇਰ ਵੀ ਅਸੀਂ ਇਹ ਪਾਸ ਕੀਤਾ ਕਿ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਵੇ, ਜਿਹੜਾ ਕਿ ਬਹੁਤ ਹੀ ਕਰਨਾ ਮੁਸ਼ਕਲ ਹੈ। ਤੇ ਜਦੋਂ ਸਿੱਖਾਂ ਦੇ ਗੱਲ ਹੱਕ 'ਚ ਬੋਲਣ ਦੀ ਗੱਲ ਆਈ ਤਾਂ ਮੈਂ ਪਾਰਲੀਮੈਂਟ 'ਚ ਬੋਲਿਆ ਸਿੱਖੀ ਬਾਰੇ 'ਚ। ਤੇ ਜਦੋਂ ਮਜ਼ਦੂਰਾਂ ਦੀ ਗੱਲ ਆਈ, ਜਦੋਂ ਕਿਸਾਨਾਂ ਦਾ ਅ, ਮੁਆਵਜ਼ਾ ਦੇਣਾ ਸੀ, ਸਾਡੀ ਤਿੰਨ ਮਹੀਨੇ ਸਰਕਾਰ ਰਹੀ ਹੈ, ਇੱਕੋ ਇੱਕ ਸਰਕਾਰ ਹੈ ਜਿਹਨੇ ਅਠਾਰਾਂ ਹਜ਼ਾਰ ਸੱਤ ਸੌ ਰੁਪਈਆ ਮੁਆਵਜ਼ਾ ਦਿੱਤਾ ਹੈ, ਜਿਹਦੇ ਵਿੱਚ ਸਤਾਰਾਂ ਹਜ਼ਾਰ ਰੁਪਈਆ ਕਿਸਾਨਾਂ ਵਾਸਤੇ ਤੇ ਸਤਾਰਾਂ ਸੌ ਰੁਪਈਆ ਮਜ਼ਦੂਰਾਂ ਵਾਸਤੇ ਵੀ ਦਿੱਤਾ। ਕਮੇਟੀ ਦੇ ਵਿੱਚ ਅਸੀਂ ਇਹ ਰਿਕਮੈਂਡੇਸ਼ਨ ਦਿੱਤੀ ਹੈ ਕਿ ਜਿੱਥੇ ਕਿਸਾਨਾਂ ਦੀ ਭਲਾਈ ਦੀ ਗੱਲ ਹੈ, ਉੱਥੇ ਮਜ਼ਦੂਰਾਂ ਦੀ ਭਲਾਈ ਦਾ ਵੀ ਵਿੱਚ ਰੱਖੋ। ਮੈਂ ਹਰ ਵਰਗ ਦੀ ਗੱਲ ਕਰਦਾ। ਜੇ ਪ੍ਰਧਾਨ ਮੰਤਰੀ ਆਇਆ, ਉਹਨੇ ਡਾਂਗਾਂ ਚਲਾਉਣ ਦੀ ਗੱਲ ਹੋਈ, ਗੋਲੀਆਂ ਚਲਾਉਣ ਦੀ ਕਿਸਾਨਾਂ ਤੇ ਗੱਲ ਹੋਈ, ਤਾਂ ਮੈਂ ਆਪਣੇ ਪਿੰਡੇ ਤੇ ਖਾਧੀਆਂ, ਭੁਗਤਿਆ ਹੈ ਪੂਰਾ, ਲੇਕਿਨ ਕਿਸਾਨਾਂ ਪਰ ਪਰਚਾ ਨਹੀਂ ਹੋਣ ਦਿੱਤਾ। ਅੱਜ ਤੱਕ ਕਿਸਾਨਾਂ ਦੇ ਨਾਲ ਖੜਾ ਹੈ, ਜਿੱਥੇ ਜ਼ਰੂਰਤ ਹੁੰਦੀ ਕਿਸਾਨਾਂ ਦੇ ਹੱਕ 'ਚ ਬੋਲਦਾ ਹੈ। ਪੰਜਾਬ ਇੱਕ ਗੁਲਦਸਤਾ ਹੈ ਭਾਈ, ਇਹਦੇ 'ਚ ਵੱਖ-ਵੱਖ ਜਾਤਾਂ, ਵੱਖ-ਵੱਖ ਧਰਮ ਹੈ। ਅਸੀਂ ਇਸ ਗੁਲਦਸਤੇ ਨੂੰ ਵੱਡਾ ਕਰਨਾ ਹੈ। ਪਾਰਟੀ ਵਿੱਚ ਵੀ ਜੇ ਪਾਰਟੀ ਗੁਲਦਸਤਾ ਹੋਏਗੀ, ਸਾਰੇ ਵਰਗਾਂ ਨੂੰ ਰਿਪਰੈਜ਼ੈਂਟੇਸ਼ਨ ਮਿਲੇਗੀ, ਸਾਰਿਆਂ ਨੂੰ ਨਾਲ ਲੈ ਕੇ ਚੱਲੋਗੇ ਤਾਂ ਸਰਕਾਰ ਵੀ ਆਏਗੀ, ਤੁਸੀਂ ਪੰਜਾਬ ਦਾ ਭਲਾ ਵੀ ਕਰ ਸਕੋਗੇ। ਇਹੀ ਮੈਂ ਗੱਲ ਕਹਿੰਦਾ। ਇਹਦੇ ਵਿੱਚ ਜਾਤੀਵਾਦ ਦੇ ਨਾਲ ਕਿਸੇ ਨੂੰ ਜੋੜਨਾ ਇਹ ਗਲਤ ਹੈ ਤੇ ਗਲਤ ਜੋੜਿਆ ਗਿਆ।